Aam Aadmi Party ਦੇ ਵਿਧਾਇਕਾਂ ਨੂੰ ਮੰਤਰੀ ਮੰਡਲ ਵਿੱਚ ਸ਼ਾਮਲ ਕਰਵਾਉਣ ਤੇ ਕਈਆਂ ਨੂੰ ਹੋਰ ਅਹਿਮ ਜ਼ਿੰਮੇਵਾਰੀਆਂ ਦੇਣ ਦਾ ਲਾਲਚ ਦੇਣ ਵਾਲਾ ਇੱਕ ਕਾਲਰ, ਇੱਕ ਠੱਗ ਪੁਲਿਸ ਦੇ ਅੜਿੱਕੇ ਚੜ੍ਹਿਆ। ਪੂਰੀ ਕਹਾਣੀ ਕੀ ਹੈ ਤੇ ਕਿਹੜੇ-ਕਿਹੜੇ aam aadmi party ਦੇ ਵਿਧਾਇਕ ਸੀ ਜਿਨ੍ਹਾਂ ਦਾ ਪਤਾ ਲੱਗਿਆ ਕਿ ਉਹਨਾਂ ਨੂੰ ਕਾਲ ਵੀ ਕੀਤੀ ਗਈ, ਹੋਰ ਕਿਹੜੇ ਲੀਡਰ ਸੀ ਜਿਨ੍ਹਾਂ ਨੇ ਲੱਖਾਂ ਰੁਪਏ ਉਸ ਨੂੰ ਦੇ ਦਿੱਤੇ। ਹੁਣ ਜਦੋਂ ਪੁਲਿਸ ਦੇ ਅੜਿੱਕੇ ਚੜ੍ਹਿਆ ਤੇ ਉਸ ਤੋਂ ਪੁੱਛਗਿੱਛ ਹੋਈ ਤੇ ਮੁੱਢਲੀ ਜਾਣਕਾਰੀ ਵਿੱਚ ਇਹ ਸਾਹਮਣੇ ਆਇਆ ਕਿ ਉਸਨੇ aam aadmi party ਦੇ ਵਿਧਾਇਕਾਂ ਨੂੰ ਵੀ ਕਾਲ ਲਾਈ ਸੀ, ਕਿਹਾ ਸੀ ਕਿ ਉਸ ਦੀ ਦਿੱਲੀ ਦੇ ਵੱਡੇ ਲੀਡਰਾਂ ਦੇ ਨਾਲ ਚੰਗੀ ਉੱਠਣੀ ਬੈਠਣੀ ਹੈ, ਗੱਲਬਾਤ ਹੈ ਪੂਰੀ, ਤੇ ਉਹ ਮੰਤਰੀ ਮੰਡਲ ਦੇ ਵਿੱਚ ਬਦਲਾਅ ਹੋਣ ਜਾ ਰਿਹਾ ਤੇ ਉਹ ਉਹਨਾਂ ਨੂੰ ਸ਼ਾਮਲ ਕਰਵਾ ਦੇਵੇਗਾ ਮੰਤਰੀ ਮੰਡਲ ਵਿੱਚ, ਪਰ ਉਸ ਦੇ ਬਦਲੇ ਸੇਵਾ ਪਾਣੀ ਕਰਨਾ ਪਵੇਗਾ। ਹੁਣ ਵਿਧਾਇਕਾਂ ਨੇ ਕਿੰਨੇ ਕਿੰਨੇ ਪੈਸੇ ਦਿੱਤੇ ਜਾਂ ਮਨਾ ਕਰ ਦਿੱਤਾ ਜਾਂ ਗੱਲ ਕੀ ਕੀਤੀ ਫੋਨ ਦੇ ਉੱਤੇ, ਇਹ ਤੇ ਹਾਲੇ ਜਾਣਕਾਰੀ ਆਉਣੀ ਬਾਕੀ ਹੈ। ਪਰ ਜਿਹੜੀ ਜਾਣਕਾਰੀ ਆਈ ਹੈ ਉਹ ਵਿਸਥਾਰ ਦੇ ਨਾਲ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਕਿ ਦਰਅਸਲ ਇਸ ਮਸਲੇ ਦੇ ਵਿੱਚ ਇੱਕ ਅਜਿਹਾ ਸੌਦੇਬਾਜ਼ੀ ਕਰਨ ਵਾਲਾ ਠੱਗ ਪੁਲਿਸ ਦੇ ਅੜਿੱਕੇ ਚੜ੍ਹ ਗਿਆ। ਵੱਡੇ ਵੱਡੇ ਨੇਤਾ ਤੋਂ ਹਵਾਲਾ ਦੇ ਕੇ ਕਿ ਦਿੱਲੀ ਦੇ ਵਿੱਚ ਮੇਰੀ ਉੱਠਣੀ ਬੈਠਣੀ ਹੈ ਚੰਗੀ ਤੇ ਮੈਂ ਤੁਹਾਨੂੰ ਸ਼ਾਮਲ ਕਰਵਾ ਦਿਆਂਗਾ, ਕਈਆਂ ਨੂੰ ਅਹੁਦੇ ਵੰਡ ਦਿਆਂਗਾ, ਪਰ ਉਸ ਦੇ ਬਦਲੇ ਕੁਝ ਨਾ ਕੁਝ ਲੱਗੇਗਾ। ਇਸੇ ਤਰ੍ਹਾਂ ਮੌੜ ਮੰਡੀ ਦੇ ਜਿਹੜੇ ਵਿਧਾਇਕ ਨੇ ਉਸ ਨੂੰ ਵੀ ਫੋਨ ਜਾਂਦਾ ਹੈ, ਇੱਥੋਂ ਤੱਕ ਕਿ ਮਾਸਟਰ ਜਗਸੀਰ ਸਿੰਘ ਨੇ ਜਿਹੜੇ ਉਹਨਾਂ ਨੂੰ ਵੀ ਫੋਨ ਜਾਂਦਾ ਹੈ। ਹੋਰ ਕਿਹੜੇ-ਕਿਹੜੇ ਨੂੰ ਫੋਨ ਕੀਤਾ ਗਿਆ ਇਸ ਦੇ ਬਾਰੇ ਜਾਣਕਾਰੀ ਸਾਂਝੀ ਕਰਦੇ ਹਾਂ। punjab police ਨੇ ਮੰਤਰੀ ਮੰਡਲ ਦੇ ਵਿੱਚ ਨਵਾਂ ਮੰਤਰੀ ਬਣਾਉਣ, ਮਾਰਕੀਟ ਕਮੇਟੀ ਦੇ ਵਿੱਚ ਪ੍ਰਧਾਨ ਲਗਵਾਉਣ ਤੇ ਹੋਰ ਅਹੁਦੇਦਾਰੀਆਂ ਦਾ ਲਾਲਚ ਦੇ ਕੇ ਨੇਤਾਵਾਂ ਨੂੰ ਠੱਗਣ ਵਾਲੇ ਇੱਕ ਠੱਗ ਦਾ ਹਿਰਾਸਤ ਵਿੱਚ ਲੈ ਲਿਆ ਔਰ ਉਸ ਦਾ ਖੁਲਾਸਾ ਕੀਤਾ। ਕੁਝ ਦਿਨ ਪਹਿਲਾਂ ਮੁਲਜ਼ਮ ਨੇ ਮੌੜ ਮੰਡੀ ਦੇ ਜਿਹੜੇ ਵਿਧਾਇਕ ਨੇ sukhbir singh maiser khana ਨੂੰ ਵੀ ਕਾਲ ਕੀਤੀ ਸੀ ਤੇ ਕਿਹਾ ਸੀ ਕਿ ਉਹ ਮੰਤਰੀ ਮੰਡਲ ਦੇ ਵਿੱਚ ਉਸ ਨੂੰ ਮੰਤਰੀ ਬਣਵਾ ਸਕਦਾ ਹੈ, ਉਸ ਦੀ ਇੰਨੀ ਪਹੁੰਚ ਹੈ। ਮੁਲਜ਼ਮ ਨੇ ਵਿਧਾਇਕ ਤੋਂ ਕਿੰਨੇ ਪੈਸੇ ਠੱਗੇ ਨੇ ਇਹ ਤਾਂ ਨਹੀਂ ਹਾਲੇ ਪਤਾ ਚੱਲਿਆ, ਪਰ ਇਸ ਤਰ੍ਹਾਂ ਹੀ ਉਸਨੇ ਇੱਕ ਹੋਰ aam aadmi party ਦੇ ਜਿਹੜੇ ਵਿਧਾਇਕ ਨੇ ਮਾਸਟਰ ਜਗਸੀਰ ਸਿੰਘ ਨੂੰ ਵੀ ਕਾਲ ਕੀਤੀ ਸੀ। ਪੁੱਛਗਿੱਛ ਦੇ ਵਿੱਚ ਵੀ ਖੁਲਾਸਾ ਹੋਇਆ ਕਿ ਉਹ ਨੇਤਾਵਾਂ ਨੂੰ ਕਾਲ ਕਰਕੇ ਦਾਅਵਾ ਕਰਦਾ ਸੀ ਕਿ ਉਸ ਦੀ ਦਿੱਲੀ ਦੇ ਵਿੱਚ ਵੱਡੇ ਵੱਡੇ ਦਿੱਗਜ ਆਗੂਆਂ ਦੇ ਨਾਲ ਉੱਠਣੀ ਬੈਠਣੀ ਹੈ, ਉਸ ਦੀ ਚੰਗੀ ਜਾਣ ਪਛਾਣ ਹੈ। ਉਹ ਵੀ ਦੱਸਦਾ ਸੀ ਕਿ ਸਾਬਕਾ ਸਿਹਤ ਮੰਤਰੀ ਵਿਜੇ ਸਿੰਗਲਾ ਦੇ ਘਰ ਤੋਂ ਉਹ ਬੋਲ ਰਿਹਾ। ਤਾਂ ਇਸ ਦਾ ਮਤਲਬ ਸਾਫ਼ ਸੀ ਕਿ ਉਹ ਯਕੀਨ ਵਿੱਚ ਲੈਣਾ ਚਾਹੁੰਦਾ ਸੀ ਉਹਨਾਂ ਵਿਧਾਇਕਾਂ ਨੂੰ, aam aadmi party ਦਿਆਂ ਨੂੰ। ਹੋਰ ਕਿਸ ਕਿਸ ਨੂੰ ਕਾਲ ਕੀਤੀ ਇਹ ਵੀ ਖੁਲਾਸੇ ਹੋਣੇ ਨੇ, ਪਰ ਦੋ ਵਿਧਾਇਕਾਂ ਦਾ ਹੁਣ ਤੱਕ ਪਤਾ ਲੱਗਿਆ ਹੈ ਕਿ ਮੌੜ ਮੰਡੀ ਵਾਲੇ ਵਿਧਾਇਕ ਜਿਹੜੇ ਨੇ ਮਾਈਸਰ ਖਾਨਾ, ਉਸ ਨੂੰ ਵੀ ਕਾਲ ਕੀਤੀ ਗਈ ਤੇ ਮਾਸਟਰ ਜਗਸੀਰ ਸਿੰਘ ਨੂੰ ਵੀ ਕਾਲ ਕੀਤੀ ਗਈ। sukhbir singh maiser khana ਤੇ ਮਾਸਟਰ ਜਗਸੀਰ ਸਿੰਘ, ਔਰ ਨਾਲ ਹੋਰ ਕਿਹੜੇ-ਕਿਹੜੇ ਆਗੂਆਂ ਨੂੰ ਕੀਤੀ ਗਈ। ਔਰ ਇਹ ਵੀ ਕਿਹਾ ਗਿਆ ਕਿ ਉਹ ਸਾਬਕਾ ਮੰਤਰੀ ਵਿਜੇ ਸਿੰਗਲਾ ਦੇ ਘਰ ਤੋਂ ਬੋਲ ਰਿਹਾ ਹੈ। ਔਰ ਕਿਵੇਂ ਇਹ ਸਾਰੀ ਜਾਲ ਬੁਣਿਆ ਗਿਆ ਔਰ ਉਹ ਜਿਹੜਾ ਠੱਗ ਸੀ ਉਹ ਮੁਲਜ਼ਮ ਨੇ ਹੁਣ ਤੱਕ ਕਿੰਨੇ ਲੋਕਾਂ ਨੂੰ ਠੱਗਿਆ, ਇਸ ਦੀ ਜਾਂਚ ਹਾਲੇ ਚੱਲ ਰਹੀ ਹੈ। ਪੁੱਛਗਿੱਛ ਦੇ ਵਿੱਚ ਇਹ ਜ਼ਰੂਰ ਪਤਾ ਲੱਗਿਆ ਹੈ ਕਿ ਮੁਲਜ਼ਮ ਨੇ ਕੁਝ ਦਿਨ ਪਹਿਲਾਂ ਮੌੜ ਦੇ ਹੀ ਟਰੱਕ ਯੂਨੀਅਨ ਦੇ ਪ੍ਰਧਾਨ ਰੇਸ਼ਮ ਸਿੰਘ ਨੂੰ ਵੀ ਕਾਲ ਕੀਤੀ ਸੀ। ਰੇਸ਼ਮ ਸਿੰਘ ਨੂੰ ਕਾਲ ਕਰਕੇ ਉਸਨੇ ਕਿਹਾ ਕਿ ਤੁਹਾਨੂੰ ਵੀ ਚੰਗਾ ਅਹੁਦਾ ਦਵਾ ਦਿਆਂਗਾ, ਇਸ ਦੇ ਲਈ ਪੈਸੇ ਲੱਗਣਗੇ। ਤਾਂ ਉਸ ਦੀ ਸ਼ਿਕਾਇਤ ਦੇ ਉੱਤੇ ਹੀ ਉਸ ਨੂੰ ਫਿਰ ਅੱਗੇ ਜਾ ਕੇ ਕਾਬੂ ਕੀਤਾ ਜਾਂਦਾ ਹੈ। ਉਸ ਦੀ ਦਿੱਲੀ ਦੇ ਵੱਡੇ ਨੇਤਾਵਾਂ ਦੇ ਨਾਲ ਚੰਗੀ ਜਾਣ ਪਛਾਣ ਹੈ। ਉਹ ਰੇਸ਼ਮ ਸਿੰਘ ਦੇ ਨਾਲ ਵੀ ਦਾਅਵਾ ਕੀਤਾ ਗਿਆ, ਵਾਅਦਾ ਕੀਤਾ ਗਿਆ ਔਰ ਇਹ ਵੀ ਕਿਹਾ ਗਿਆ ਕਿ ਉਸ ਦੀ ਜਿਹੜੀ ਮਾਰਕੀਟ ਕਮੇਟੀ ਮੌੜ ਦੇ ਵਿੱਚ ਉਸ ਨੂੰ ਪ੍ਰਧਾਨ ਲਗਵਾ ਸਕਦਾ ਉਹ। ਇਸ ਦੇ ਲਈ ਮੁਲਜ਼ਮ ਨੇ ਰੇਸ਼ਮ ਸਿੰਘ ਤੋਂ 11 ਲੱਖ ਰੁਪਏ ਦੀ ਮੰਗ ਕੀਤੀ ਤੇ 65,000 ਰੁਪਏ ਲੈ ਲਏ। ਪੁਲਿਸ ਨੇ ਟਰੱਕ ਯੂਨੀਅਨ ਦੇ ਪ੍ਰਧਾਨ ਰੇਸ਼ਮ ਸਿੰਘ ਦੀ ਸ਼ਿਕਾਇਤ ਦੀ ਜਾਂਚ ਹੀ ਕੀਤੀ ਹੈ ਤਾਂ ਮੁਲਜ਼ਮ ਦੀ ਪਛਾਣ ਦਾ ਖੁਲਾਸਾ ਹੋ ਗਿਆ। ਪੁਲਿਸ ਨੇ ਮੁਲਜ਼ਮ ਨੂੰ ਸਾਬਕਾ ਸਿਹਤ ਮੰਤਰੀ ਵਿਜੇ ਸਿੰਗਲਾ ਦੇ ਘਰ ਦੀ ਵੀ ਲੈ ਕੇ ਗਈ, ਪਰ ਮੁਲਜ਼ਮ ਨੇ ਪੁੱਛਗਿੱਛ ਦੇ ਵਿੱਚ ਮਨਾ ਕੀਤਾ ਕਿ ਇਸ ਦੇ ਵਿੱਚ ਵਿਜੇ ਸਿੰਗਲਾ ਦਾ ਕੋਈ ਸਬੰਧ ਨਹੀਂ ਹੈ, ਨਾ ਹੀ ਉਹ ਉਹਨਾਂ ਦੇ ਘਰ ਰਹਿੰਦਾ ਸੀ, ਉਹ ਕੇਵਲ ਠੱਗਣ ਦੇ ਲਈ ਕਾਲ ਕਰ ਰਿਹਾ ਸੀ। ਇਹ ਗੱਲਾਂ ਸਾਹਮਣੇ ਆਈਆਂ ਨੇ। ਪਤਾ ਲੱਗਿਆ ਕਿ ਡਾਕਟਰ ਵਿਜੇ ਸਿੰਗਲਾ ਦੇ ਘਰ ਵੀ ਪੁਲਿਸ ਉਸ ਨੂੰ ਲੈ ਕੇ ਗਈ ਔਰ ਉਸਨੇ ਪੁੱਛਗਿੱਛ ਦੇ ਵਿੱਚ ਮਨਾ ਕਰ ਦਿੱਤਾ ਕਿ ਸਾਬਕਾ ਮੰਤਰੀ ਵਿਜੇ ਸਿੰਗਲਾ ਨਾਲ ਉਸ ਦਾ ਕੋਈ ਲੈਣਾ ਦੇਣਾ ਨਹੀਂ ਹੈ, ਸਿਰਫ ਠੱਗਣ ਦੇ ਲਈ ਉਹ ਇਸ ਤਰ੍ਹਾਂ ਦੀਆਂ ਗੱਲਾਂ ਕਰਦਾ ਸੀ। ਹੁਣ ਇਹ ਜਿਹੜਾ ਪਛਾਣ ਹੋਈ ਹੈ, ਇਸ ਦੇ ਬਾਰੇ ਜਿੰਨੀ ਕੁ ਜਾਣਕਾਰੀ ਸਾਡੇ ਤੱਕ ਪੁੱਜ ਸਕੀ, ਅਸੀਂ ਤੁਹਾਡੇ ਨਾਲ ਸਾਂਝੀ ਕੀਤੀ ਹੈ। ਔਰ ਦੋ ਵਿਧਾਇਕ aam aadmi party ਦੇ ਗੱਲ ਆ ਰਹੀ ਹੈ ਕਿ ਉਹਨਾਂ ਨੂੰ ਵੀ ਕਾਲ ਗਈ ਸੀ, ਮੰਤਰੀ ਮੰਡਲ ਵਿੱਚ ਸ਼ਾਮਲ ਕਰਾ ਦਿਆਂਗਾ। ਔਰ ਇਸੇ ਤਰ੍ਹਾਂ ਮੌੜ ਦੇ ਇੱਕ aam aadmi party ਦੇ ਆਗੂ ਰੇਸ਼ਮ ਸਿੰਘ ਦੀ ਸ਼ਿਕਾਇਤ ਦੇ ਆਧਾਰ ਦੇ ਉੱਤੇ ਪਰਚਾ ਦਰਜ ਕੀਤਾ ਗਿਆ। 11 ਲੱਖ ਮੰਗਿਆ ਗਿਆ, 65,000 ਰੁਪਈਆ ਲੈ ਲਿਆ ਗਿਆ। ਜਦੋਂ ਰੇਸ਼ਮ ਸਿੰਘ ਨੂੰ ਵੀ ਅਹਿਸਾਸ ਹੋਇਆ ਹੋਣਾ ਕਿ ਇਹ ਤਾਂ ਮੇਰੇ ਨਾਲ ਠੱਗੀ ਹੋਈ ਲੱਗਦੀ ਹੈ, ਤਾਂ ਫਿਰ ਉਸਨੇ ਪੁਲਿਸ ਨੂੰ ਸ਼ਿਕਾਇਤ ਕਰ ਦਿੱਤੀ ਤੇ ਇਸ ਕਰਕੇ ਇਸ ਮਾਮਲੇ ਦੇ ਵਿੱਚ ਉਸ ਪੁਲਿਸ ਵਾਲਿਆਂ ਨੇ ਉਸ ਠੱਗ ਨੂੰ ਫੜ ਲਿਆ, ਹਿਰਾਸਤ ਵਿੱਚ ਲੈ ਲਿਆ। ਪੁੱਛਗਿੱਛ ਜਾਰੀ ਹੈ, ਜਾਂਚ ਜਾਰੀ ਹੈ। ਜਾਂਚ ਵਿੱਚ ਪਤਾ ਲੱਗੇਗਾ ਕਿ ਕੀ ਰੇਸ਼ਮ ਸਿੰਘ ਦੇ ਵਾਂਗ ਉਹਨਾਂ aam aadmi party ਦੇ ਵਿਧਾਇਕਾਂ ਨੇ ਵੀ ਪੈਸੇ ਭਰਨ ਦੀ ਹਾਮੀ ਭਰੀ ਸੀ ਕਿ ਨਹੀਂ ਭਰੀ ਸੀ, ਜਾਂ ਕੀ ਕੀ ਗੱਲਾਂ ਪਹੁੰਚੀਆਂ, ਕਿੱਥੋਂ ਤੱਕ ਪਹੁੰਚੀਆਂ, ਇਸ ਦੇ ਬਾਰੇ ਖੁਲਾਸੇ ਹੋਣੇ ਬਾਕੀ ਨੇ। ਜਿਵੇਂ ਹੀ ਇਹ ਜਾਣਕਾਰੀ ਆਵੇਗੀ, ਕੋਸ਼ਿਸ਼ ਕਰਾਂਗੇ ਜਾਣਕਾਰੀ ਵੀ ਤੁਹਾਡੇ ਨਾਲ ਸਾਂਝੀ ਕੀਤੀ ਜਾਵੇ। ਪਰ ਠੱਗਾਂ ਨੇ ਕਿਵੇਂ ਨਵੇਂ-ਨਵੇਂ ਢੰਗ ਲੱਭ ਰਹੇ ਨੇ ਔਰ ਇੱਥੋਂ ਤੱਕ ਕਿ ਜਿਹੜੇ ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਵੀ ਇਹ ਕਈ ਵਾਰੀ ਇਹਨਾਂ ਕਾਲਰਾਂ ਦੇ ਲਾਲਚਾਂ ਦੇ ਵਿੱਚ ਫਸ ਜਾਂਦੇ ਨੇ ਤੇ ਆਪਣੇ ਪੈਸੇ ਵੀ ਆ ਜਿਹੜੇ ਉਹ ਕਿਸ ਠੱਗੀ ਦੇ ਨਾਲ ਸ਼ਿਕਾਰ ਹੋ ਜਾਂਦੇ ਨੇ। ਇਸ ਤਰ੍ਹਾਂ aam aadmi party ਦੇ ਲੁਧਿਆਣਾ ਨਾਲ ਸੰਬੰਧਿਤ ਇੱਕ ਵਿਧਾਇਕ ਨੇ ਵੀ ਖੁਲਾਸਾ ਕੀਤਾ ਸੀ ਕਿ ਜਦੋਂ ਟਿਕਟਾਂ ਵੰਡੀਆਂ ਜਾ ਰਹੀਆਂ ਸੀ, 2022 ਦੀਆਂ ਚੋਣਾਂ ਸੀ, ਉਸ ਵਕਤ ਵੀ ਕਈਆਂ ਤੋਂ ਲੱਖਾਂ ਰੁਪਏ ਦੀ ਠੱਗੀ ਦਾ ਮਾਮਲਾ ਸਾਹਮਣੇ ਆਇਆ ਸੀ। ਹਾਲਾਂਕਿ ਉਸ ਤੋਂ ਬਾਅਦ ਜਾਂਚ ਪੜਤਾਲ ਪੂਰੀ ਹੋਈ ਨਹੀਂ ਹੋਈ, ਉਹ ਵਿੱਚ ਹੀ ਗੱਲਾਂ ਰਹਿ ਗਈਆਂ। ਪਰ ਉਸ ਵਕਤ ਵੀ ਜਦੋਂ ਟਿਕਟਾਂ ਵੰਡਣੀਆਂ ਹੋਣ, ਮੰਤਰੀ ਮੰਡਲ 'ਚ ਸ਼ਾਮਲ ਕਰਾਉਣਾ ਹੋਵੇ, ਇਸ ਤਰ੍ਹਾਂ ਦੇ ਲਾਲਚ ਦੇ ਕੇ ਜਿਹੜੇ ਠੱਗੀ ਦਾ ਸ਼ਿਕਾਰ ਕਰਨ ਵਾਲੇ ਵੀ ਨਵੇਂ-ਨਵੇਂ ਤਰੀਕੇ ਲੱਭਦੇ ਨੇ। ਇੱਥੋਂ ਤੱਕ ਕਿ ਲੋਕਾਂ ਦੇ ਚੁਣੇ ਹੋਏ ਨੁਮਾਇੰਦਿਆਂ ਨੂੰ ਵੀ ਨਹੀਂ ਬਖਸ਼ਦੇ ਤੇ ਕੁਝ ਨੁਮਾਇੰਦੇ ਵੀ ਜਿਹੜੇ ਹੁੰਦੇ ਨੇ, ਜਿਹੜੇ ਤਾਂ ਸਾਵਧਾਨ ਹੋ ਜਾਂਦੇ ਨੇ ਔਰ ਪਹਿਲਾਂ ਹੀ ਅੱਗੋਂ ਮੋੜਵਾਂ ਜਵਾਬ ਦੇ ਦਿੰਦੇ ਨੇ ਮੌਕੇ ਦੇ ਉੱਤੇ ਜਾਂ ਪੁਲਿਸ ਨੂੰ ਸ਼ਿਕਾਇਤ ਨਾਲ ਲੱਗਵੇਂ ਕਰ ਦਿੰਦੇ ਨੇ। ਤੇ ਕਈਆਂ ਨੂੰ ਲਾਲਚ ਬਣ ਵੀ ਜਾਂਦਾ ਕਿ ਸ਼ਾਇਦ ਇਹ ਸੱਚ ਹੀ ਬੋਲ ਰਿਹਾ ਹੋਵੇ ਜਿਹੜਾ ਸ਼ਖਸ ਹੈ, ਕਾਲਰ ਹੈ, ਤਾਂ ਕੀ ਪਤਾ ਸਾਡਾ ਦਾਅ ਲੱਗ ਜਾਵੇ ਸਿਆਸੀ ਤੌਰ ਦੇ ਉੱਤੇ, ਇਸ ਕਰਕੇ ਗੱਲਾਂ ਦੇ ਵਿੱਚ ਵੀ ਆ ਜਾਂਦੇ ਨੇ। ਹੁਣ ਕੌਣ-ਕੌਣ ਗੱਲਾਂ ਦੇ ਵਿੱਚ ਆਇਆ ਤੇ ਕਿਸ-ਕਿਸ ਨੇ ਸਿੱਧਾ ਮਨਾ ਕਰ ਦਿੱਤਾ, ਇਹ ਆਉਣ ਵਾਲੀ ਜਾਂਚ ਦੇ ਵਿੱਚ ਪਤਾ ਲੱਗੇਗਾ। ਜਾਂਚ ਦੀ ਜਿਹੜੀ ਰਿਪੋਰਟ ਸਾਹਮਣੇ ਆਉਂਦੀ ਹੈ ਜਾਂ ਪੁੱਛਗਿੱਛ ਦੇ ਵਿੱਚ ਪਤਾ ਲੱਗਦਾ ਹੈ। ਹੁਣ ਉਹ ਮੁਲਜ਼ਮ ਕੌਣ ਆ, ਉਸ ਦੀ ਜਿਹੜੀ ਪਛਾਣ ਹੋਈ ਹੈ, ਹਾਲੇ ਤੱਕ ਪੁਲਿਸ ਨੇ ਉਸ ਦੇ ਬਾਰੇ ਜਾਣਕਾਰੀ ਨਹੀਂ ਸਾਂਝੀ ਕੀਤੀ। ਜਿਵੇਂ ਹੀ ਉਸ ਦੇ ਬਾਰੇ ਜਾਣਕਾਰੀ ਹੋਰ ਵਿਸਥਾਰਪੂਰਵਕ ਸਾਂਝੀ ਹੋਵੇਗੀ, ਆਵੇਗੀ ਸਾਹਮਣੇ, ਅਸੀਂ ਕੋਸ਼ਿਸ਼ ਕਰਾਂਗੇ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰੀਏ। ਫਿਲਹਾਲ ਤੁਸੀਂ ਬਣੇ ਰਹੋ ABC Punjab ਦੇ ਨਾਲ।